ਅਨਾਰ ਦੇ ਵਿੱਚ ਜਿਹੜੀਆਂ ਮੁੱਖ ਕਿਸਮਾਂ ਤੇ ਆਪਾਂ ਕੰਮ ਕਰ ਰਹੇ ਹੈਗੇ, ਉਹ ਹੈਗੀ ਹੈ ਜੀ ਭਗਮਾ ਤੇ ਮਰਦੁੱਲਾ। ਇਹ ਦੋ ਕਿਸਮਾਂ ਤੇ ਆਪਾਂ ਕੰਮ ਕਰ ਰਹੇ ਹੈਗੇ। ਅਨਾਰ ਦੇ ਵਿੱਚ ਜਿਹੜੀ ਜ਼ਿਆਦਾਤਰ ਸਮੱਸਿਆ ਦੇਖਣ ਦੇ ਵਿੱਚ ਆਉਂਦੀ ਹੈਗੀ, ਉਹ ਇਹ ਹੈ ਕਿ ਜਾਂ ਤਾਂ ਜਿਹੜੇ ਇਹਦੇ ਵਿੱਚ ਦਾਣੇ ਹੁੰਦੇ ਹੈਗੇ ਉਹ ਸਖਤ ਹੁੰਦੇ ਨੇਗੇ, ਜਾਂ ਫਿਰ ਜਿਹੜਾ ਅਨਾਰ ਹੈਗਾ ਉਹ ਪੱਕਣ ਸਮੇਂ ਫਟ ਜਾਂਦਾ ਹੈਗਾ ਤੇ ਜਿਹੜਾ ਉਹਦਾ ਟੇਸਟ ਵੀ ਸਹੀ ਨਹੀਂ ਬਣਦਾ ਗਾ। ਤੇ ਕੁਛ ਕੁ ਅਨਾਰਾਂ ਦੇ ਵਿੱਚ ਇੱਦਾਂ ਵੀ ਹੁੰਦਾ ਗਾ ਕਿ ਉਹ ਸਾਈਜ਼ ਦੇ ਵਿੱਚ ਵੀ ਵਧੀਆ ਹੁੰਦੇ ਨੇ, ਪੱਕਦੇ ਵੀ ਵਧੀਆ ਨੇ, ਪਰ ਉਹਨਾਂ ਦੇ ਦਾਣੇ ਜਿਹੜੇ ਲਾਲ ਰੰਗ ਦੇ ਨਹੀਂ ਹੁੰਦੇ ਤੇ ਕਈਆਂ ਦੇ ਵਿੱਚ ਜਿਹੜਾ ਮਿੱਠਾਪਣ ਵੀ ਨਹੀਂ ਹੁੰਦਾ। ਇਸ ਕਿਸਮ ਦੇ ਵਿੱਚ ਜਿਹੜੀ ਇੱਦਾਂ ਦੀ ਕੋਈ ਵੀ ਸਮੱਸਿਆ ਆਪਾਂ ਨੂੰ ਹੁਣ ਤੱਕ ਦੇਖਣ ਦੇ ਵਿੱਚ ਨਹੀਂ ਮਿਲੀਗੀ। ਦੂਸਰੇ ਸਾਲ ਇਹਦਾ ਆਪਾਂ ਫਲ ਲੈ ਰਹੇ ਹਾਂਗੇ ਤੇ ਫਲ ਦਾ ਸਾਈਜ਼ ਵੀ ਵਧੀਆ ਬਣਦਾ ਜੀ। ਇਸ ਤੋਂ ਇਲਾਵਾ ਜਿਹੜਾ ਸਵਾਦ ਵੀ ਬਹੁਤ ਚੰਗਾ ਬਣਦਾ ਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਪੱਕਣਗੇ ਆਪਾਂ ਤੁਹਾਨੂੰ ਦਿਖਾ ਵੀ ਦੇਵਾਂਗੇ ਕਿਸ ਤਰ੍ਹਾਂ ਦੇ ਦਾਣੇ ਇਹਦੇ ਬਣਦੇ ਨੇਗੇ। ਹਜੇ ਥੋੜ੍ਹੇ ਜਿਹੇ ਕੱਚੇ ਨੇਗੇ ਤੇ ਨਾਲ ਦੀ ਨਾਲ ਹੀ ਇਹ ਜਿਹੜਾ ਫਲ ਨਵਾਂ ਵੀ ਜਿਹੜਾ ਬੂਟਾ ਚੱਕ ਰਿਹਾ ਹੈਗਾ, ਕਾਫੀ ਫਲ ਇਹਨੂੰ ਆ ਵੀ ਰਿਹਾ ਹੈਗਾ। ਇਹ ਤੁਸੀਂ ਦੇਖ ਸਕਦੇ ਹੋਗੇ, ਇਹ ਸਾਰਾ ਫਲ ਹੁਣ ਇਹਨੂੰ ਬਣ ਰਿਹਾ ਹੈਗਾ। ਤੋਤਿਆਂ ਦੀ ਕਾਫੀ ਸਾਰੀ ਜਾਂ ਪੰਛੀਆਂ ਦੀ ਕਾਫੀ ਸਾਰੀ ਸਮੱਸਿਆ ਇਹਦੇ ਵਿੱਚ ਆਪਾਂ ਨੂੰ ਆਉਂਦੀ ਹੈਗੀ। ਉਹ ਤੋਂ ਬਚਣ ਲਈ ਆਪਾਂ ਜਾਲੀ ਪਾਈ ਸੀ, ਪਰ ਇਹ ਕੋਈ ਕਾਰਗਰ ਜਿਹੜੀ ਐਡੀ ਸਾਬਤ ਨਹੀਂ ਹੁੰਦੀ, ਕਿਉਂਕਿ ਬੂਟੇ ਨੂੰ ਵੀ ਥੋੜ੍ਹਾ ਨੁਕਸਾਨ ਪਹੁੰਚਾਉਂਦੀ ਹੈਗੀ। ਉਹਦੇ 'ਤੇ ਆਪਾਂ ਹੁਣ ਅੱਗੇ ਜਿਹੜਾ ਤਜਰਬਾ ਕਰ ਰਹੇ ਹਾਂ, ਇੱਕ ਹੋਰ ਤਰ੍ਹਾਂ ਦੀ ਜਾਲੀ ਇਹਦੇ ਉੱਪਰ ਪਾਵਾਂਗੇ, ਉਹਦੇ ਬਾਰੇ ਜਲਦ ਤੁਹਾਨੂੰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਵੈਰਾਈਟੀਆਂ ਦੀ ਗੱਲ ਕਰ ਲਿਓ, ਭਗਵਾਂ ਤੇ ਮਰਦੁੱਲਾ ਜਿਹੜੀਆਂ ਲਾਉਣ ਦਾ ਸਮਾਂ ਇਸ ਸਮੇਂ ਵੀ ਤੁਸੀਂ ਇਹਨਾਂ ਨੂੰ ਲਾ ਸਕਦੇ ਹੋ ਤੇ ਗਾਹਾਂ ਫਰਵਰੀ ਮਾਰਚ ਦੇ ਵਿੱਚ ਵੀ ਇਹਨਾਂ ਨੂੰ ਤੁਸੀਂ ਲਾ ਸਕਦੇ ਹੋਗੇ। ਕਾਫੀ ਹਾਰਡ ਪਲਾਂਟ ਹੁੰਦੇ ਨੇਗੇ, ਆਸਾਨੀ ਨਾਲ ਹੋ ਜਾਂਦੇ ਨੇਗੇ। ਕਾਫੀ ਵੀਰ ਜਿਹੜੇ ਲਾਉਣ ਵੇਲੇ ਇਹ ਸੋਚਦੇ ਨੇ ਕਿ ਜਿਹੜਾ ਇਹਦਾ ਟੇਸਟ ਸਹੀ ਨਹੀਂ ਆਉਣਾ ਗਾ। ਇੱਕ ਵੀਰ ਕੱਲ੍ਹ ਵੀ ਮੇਰੇ ਕੋਲ ਬੂਟਾ ਲੈਣ ਆਇਆ ਸੀਗਾ ਤੇ ਮੈਂ ਉਹਨੂੰ ਇਹਦਾ ਜਿਹੜਾ ਫਲ ਖਵਾਇਆ ਤੇ ਉਸ ਤੋਂ ਬਾਅਦ ਉਹਦਾ ਮਨ ਬਣ ਗਿਆ। ਪਹਿਲਾਂ ਉਹ ਅਨਾਰ ਲਾਉਣ ਬਾਰੇ ਜਿਹੜਾ ਇਨਕਾਰ ਕਰ ਰਿਹਾ ਸੀ, ਉਹ ਕਹਿੰਦਾ ਵੀ ਸਵਾਦ ਨਹੀਂ ਬਣਦਾ ਜਾਂ ਫਟ ਜਾਂਦਾ ਅਨਾਰ, ਇਹ ਲਾਉਣ ਦਾ ਆਪਾਂ ਨੂੰ ਕੋਈ ਫਾਇਦਾ ਨਹੀਂ ਹੈਗਾ। ਪਰ ਜੇਕਰ ਕਿਸਮ ਦੀ ਸਹੀ ਚੋਣ ਕਰੋਗੇ ਤਾਂ ਜਿਹੜਾ ਤੁਹਾਨੂੰ ਵਧੀਆ ਫਲ ਮਿਲੂਗਾ ਤੇ ਇਹਦੇ ਨਤੀਜੇ ਕਾਫੀ ਚੰਗੇ ਆਏ ਹੈਗੇ। ਇੱਕ ਚੀਜ਼ ਦਾ ਖਿਆਲ ਤੁਸੀਂ ਰੱਖਣਾ ਗਾ, ਜਿਵੇਂ ਇਹਦੇ ਥੱਲੇ ਹੁਣ ਤੁਸੀਂ ਦੇਖ ਸਕਦੇ ਹੋਗੇ, ਆਪਾਂ ਜਿਹੜੀ ਮਲਚਿੰਗ ਹਰੇਕ ਬੂਟੇ ਦੇ ਵਿੱਚ ਕਰਦੇ ਹਾਂ ਜੀ, ਇਹ ਜਿਵੇਂ ਜਿਵੇਂ ਬੂਟੇ ਦੀ ਆਪਣੀ ਏਜ ਵੱਧਦੀ ਜਾਂਦੀ ਹੈ, ਗਲ ਕੇ ਤਾਕਤ ਦਿੰਦੀ ਰਹਿੰਦੀ ਹੈ ਚੀਜ਼। ਇਹਦੇ ਨਾਲ ਜਿਹੜੇ ਕਾਫੀ ਸਾਰੇ ਤੱਤ ਆਟੋਮੈਟਿਕਲੀ ਜਿਹੜੇ ਪੂਰੇ ਹੋ ਜਾਂਦੇ ਨੇ। ਇਹਦੇ ਥੱਲੇ ਜੀਵਾਣੂ ਪੈਦਾ ਹੁੰਦੇ ਨੇ, ਗੰਡੋਏ ਪੈਦਾ ਹੁੰਦੇ ਨੇ, ਉਹਨਾਂ ਦੇ ਨਾਲ ਜਿਹੜਾ ਬੂਟਾ ਕਾਫੀ ਤਾਕਤਵਰ ਹੋ ਜਾਂਦਾ ਗਾ। ਤੇ ਇਸ ਤੋਂ ਇਲਾਵਾ ਜਿਹੜਾ ਇਹਦੇ ਵਿੱਚ ਆਪਾਂ ਛਿੜਕਾਅ ਵਗੈਰਾ ਦੀ ਗੱਲ ਕਰ ਲਈਏ ਤਾਂ ਆਪਾਂ ਜਿਹੜਾ ਖਲ ਦਾ ਪਾਣੀ ਜਾਂ ਕਲੀ ਦਾ ਪਾਣੀ, ਇਹੀ ਚੀਜ਼ਾਂ ਦਾ ਛਿੜਕਾਅ ਇਹਦੇ ਉੱਪਰ ਕਰਦੇ ਹਾਂ। ਕੋਈ ਵੀ ਆਪਾਂ ਕੈਮੀਕਲ ਨਹੀਂ ਵਰਤਦੇਗੇ। ਗੰਡੋਇਆਂ ਦੀ ਖਾਦ ਆਪਾਂ ਮਹੀਨੇ ਦੋ ਮਹੀਨੇ ਦੇ ਵਕਫੇ ਦੇ ਨਾਲ ਪਾਉਣੇ ਰਹਿਣੇ ਹੈਗੇ। ਸਰਦੀਆਂ ਦੇ ਵਿੱਚ ਜਨਵਰੀ ਦਸੰਬਰ ਦੇ ਵਿੱਚ ਜਿਹੜਾ ਇਹਨੂੰ ਰੂੜੀ ਦੀ ਖਾਦ ਪੈਂਦੀ ਹੈ ਜੀ। ਤੇ ਕਟਿੰਗ ਵੀ ਆਪਾਂ ਇਹਦੀ ਉਸੇ ਸਮੇਂ ਕਰਨੀ ਆ। ਕਟਿੰਗ ਕਰਨੀ ਇਹਦੀ ਬਹੁਤ ਜ਼ਰੂਰੀ ਹੈਗੀ। ਕਟਿੰਗ ਕਰਨ ਦੇ ਨਾਲ ਚੰਗੀ ਸ਼ੇਪ ਬਣ ਜਾਂਦੀ ਆ। ਕਈ ਵਾਰ ਆਪਾਂ ਕਟਿੰਗ ਨਹੀਂ ਕਰਦੇ ਤਾਂ ਉਹਦੇ 'ਚ ਪ੍ਰੋਬਲਮ ਕੀ ਆਉਂਦੀ ਹੈ ਕਿ ਬੂਟਾ ਖਿੱਲਰ ਬਾਹਲਾ ਜਾਂਦਾ ਤੇ ਬੂਟਾ ਪਾਟ ਜਾਂਦਾ ਗਾ ਜੀ।
ਇਸ ਕਰਕੇ ਚੰਗੀ ਜਿਹੜੀ ਇਹਦੀ ਸਟਰਕਚਰ ਆਪਾਂ ਕਟਿੰਗ ਕਰਕੇ ਬਣਾ ਲੈਣੀ ਚਾਹੀਦੀ ਆਪਾਂ ਨੂੰ। ਤੇ ਫਲ ਇਹਦੇ ਤੇ ਜਿਹੜਾ ਸਾਲ ਦੇ ਵਿੱਚ ਲਗਭਗ ਦੋ ਵਾਰ ਆਉਂਦਾ ਗਾ। ਇਹ ਤੋਂ ਪਹਿਲਾਂ ਆਇਆ ਸੀਗਾ, ਉਹ ਹੁਣ ਅਗਸਤ ਮਹੀਨੇ ਦੇ ਵਿੱਚ ਪੱਕਣਾ ਸ਼ੁਰੂ ਹੋ ਗਿਆ ਜੀ, ਤੇ ਹੁਣ ਅਗਸਤ ਦੇ ਵਿੱਚ ਦੁਬਾਰੇ ਫਲ ਆ ਰਿਹਾ ਹੈਗਾ। ਇਹ ਅੱਗੇ ਜਿਹੜਾ ਆਪਣਾ ਨਵੰਬਰ ਦਸੰਬਰ ਤੱਕ ਜਿਹੜਾ ਪੱਕ ਜੂਗਾ ਜੀ, ਤੇ ਦੋ ਵਾਰੀ ਇਹਦੇ ਤੋਂ ਆਪਾਂ ਆਸਾਨੀ ਨਾਲ ਫਲ ਜਿਹੜਾ ਆਪਾਂ ਨੂੰ ਮਿਲ ਜਾਂਦਾ ਹੈਗਾ। ਬੂਟਿਆਂ ਨੂੰ ਆਪਾਂ ਦਸੰਬਰ ਦੇ ਵਿੱਚ ਥੋੜ੍ਹੇ ਥੋੜ੍ਹੇ ਇਹਦੇ ਪੱਤੇ ਝੜ ਜਾਂਦੇ ਆ। ਪੱਤੇ ਝੜਨ ਦੀ ਨਿਸ਼ਾਨੀ ਇਹੀ ਹੈ ਕਿ ਆਪਾਂ ਉਸ ਸਮੇਂ ਜਿਹੜੀ ਕਟਿੰਗ ਕਰਨੀ ਆ। ਪੱਤਝੜ ਵਾਲੇ ਸਾਰੇ ਬੂਟਿਆਂ ਦੀ ਜਿਹੜੀ ਕਟਿੰਗ ਹੈਗੀ ਉਹ ਦਸੰਬਰ ਦੇ ਵਿੱਚ ਹੀ ਹੁੰਦੀ ਹੈ ਜੀ। ਇੱਕ ਅਮਰੂਦ ਦੀ ਜਿਹੜੀ ਕਟਿੰਗ ਹੈਗੀ ਉਹ ਜਿਹੜੀ ਦੋ ਦੋ ਵਾਰੀ ਕਰ ਸਕਦੇ ਆਪਾਂ ਸਾਲ ਦੇ ਵਿੱਚ, ਉਹਦੇ ਬਾਰੇ ਆਪਾਂ ਵੱਖਰੀ ਵੀਡੀਓ ਬਣਾ ਕੇ ਤੁਹਾਨੂੰ ਦੱਸ ਦਾਂਗੇ। ਬਾਕੀ ਇਹਨਾਂ ਪੱਤਝੜ ਵਾਲੇ ਬੂਟਿਆਂ ਦੇ ਵਿੱਚ ਜਿਹੜੀ ਕਟਿੰਗ ਹੈਗੀ ਉਹ ਦਸੰਬਰ ਜਨਵਰੀ ਦੇ ਵਿੱਚ ਹੁੰਦੀ ਹੈਗੀ, ਤੇ ਉਸ ਤੋਂ ਬਾਅਦ ਜਿਹੜਾ ਨਵੀਂ ਫਟਾਰ ਆਉਂਦੀ ਹੈਗੀ ਉਦੋਂ ਆਪਾਂ ਨੂੰ ਜਿਹੜਾ ਫੰਗੀ ਸਾਈਡ ਵਗੈਰਾ ਜਿਹੜੇ ਦੇਸੀ ਆਪਾਂ ਤਿਆਰ ਕਰਕੇ ਛਿੜਕ ਸਕਦੇ ਹਾਂ। ਉਹਦੇ ਵਿੱਚ ਜਿਹੜਾ ਮੇਨ ਹੈਗਾ ਫੰਗੀ ਸਾਈਡ ਦੇ ਵਿੱਚ ਆਪਾਂ ਜਿਹੜਾ ਨੀਲੇ ਥੋਥੇ ਦਾ ਤੇ ਕਲੀ ਦਾ ਘੋਲ ਬਣਾ ਕੇ ਛਿੜਕਣਾ ਹੁੰਦਾ ਗਾ। ਉਹਦੇ ਬਾਰੇ ਆਪਾਂ ਇੱਕ ਵੀਡੀਓ ਪਹਿਲਾਂ ਹੀ ਪਾ ਚੁੱਕੇ ਆਂਗੇ, ਉਹ ਤੁਹਾਨੂੰ ਦੱਸ ਵੀ ਦਿੰਦੇ ਹਾਂ। ਨਾਰਮਲ ਜਿਹਾ ਉਹਦਾ ਸਿਸਟਮ ਹੈਗਾ, ਆਪਾਂ ਸੌ ਕੁ ਲੀਟਰ ਪਾਣੀ ਦੇ ਵਿੱਚ ਅੱਧਾ ਕਿਲੋ ਕਲੀ ਪਾ ਲੈਣੀ ਆ, ਅੱਧਾ ਕਿਲੋ ਜਿਹੜਾ ਨੀਲਾ ਥੋਥਾ ਪਾ ਲੈਣਾ, ਅੱਡ ਅੱਡ ਇਹਨਾਂ ਨੂੰ ਰਬੜ ਦੇ ਭਾਂਡਿਆਂ ਦੇ ਵਿੱਚ ਘੋਲ ਲੈਣਾ, ਉਦੋਂ ਬਾਅਦ ਇਕੱਠੇ ਕਰਕੇ ਤੇ ਉਹ ਸਾਰੇ ਪਾਣੀ ਦਾ ਆਪਾਂ ਛਿੜਕਾਅ ਪੰਦਰਾਂ ਪੰਦਰਾਂ ਦਿਨਾਂ ਦੇ ਵਕਫੇ ਦੇ ਉੱਪਰ ਕਰਨਾ ਗਾ। ਜ਼ਿਆਦਾ ਦੇਰ ਤੱਕ ਉਹਨੂੰ ਬਣਾ ਕੇ ਆਪਾਂ ਰੱਖ ਨਹੀਂ ਸਕਦੇ, ਉਹ ਤਾਂ ਤਾਂ ਉਹਦੇ ਨਾਲ ਰੱਖਣ ਨਾਲ ਉਹਦਾ ਅਸਰ ਜਿਹੜਾ ਘਟਣਾ ਸ਼ੁਰੂ ਹੋ ਜਾਂਦਾ ਜੀ। ਉਮੀਦ ਕਰਦੇ ਹਾਂ ਕਿ ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ, ਤੇ ਵੀਡੀਓ ਨੂੰ ਆਖਰ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।